ਅੱਜ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ afganisalwar ਦੀ cutting ਬਾਰੇ ਦੱਸਾਂਗੇ, ਤੁਸੀਂ ਉਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਤੇ ਨਵੇਂ ਤਰੀਕੇ ਨਾਲ। ਵੀਡੀਓ ਤਾਂ ਆਪਾਂ ਨੇ ਪਹਿਲਾਂ ਵੀ ਬਹੁਤ ਵਾਰੀ ਪਾਈ ਆ afganisalwar ਦੀ, ਅੱਜ ਪਰ ਤੁਹਾਡੇ ਵਾਸਤੇ ਅਸੀਂ ਨਵਾਂ ਆਈਡੀਆ ਲੈ ਕੇ ਆਏ ਹਾਂ ਵੀ ਕਿਸ ਤਰ੍ਹਾਂ ਆਪਾਂ ਉਹਦੀ ਕਟਿੰਗ ਕਰੀਏ। ਹੁਣ ਆਪਾਂ ਉਹਦੀ ਵੀਡੀਓ ਸ਼ੁਰੂ ਕਰਦੇ ਹਾਂ, ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾਗਾ। ਆਪਣੇ ਕੋਲੇ ਕੱਪੜਾ ਇਹ ਦੇਖੋ, ਆਪਣੇ ਕੋਲੇ ਦੇਖੋ ਜਿਵੇਂ ਕੱਟ ਆਉਂਦੀ ਹੈ ਸੂਟਾਂ ਦੇ ਨਾਲ ਢਾਈ ਮੀਟਰ ਤਿੰਨ ਮੀਟਰ, ਉਸ ਹਿਸਾਬ ਦੇ ਨਾਲ ਇਹ ਸਲਵਾਰ ਸ਼ਰਟ ਦੇ ਨਾਲ ਕਟਿੰਗ ਪੀਸ ਆਇਆਗਾ। ਜੇ ਤੁਸੀਂ ਅਲੱਗ ਤੋਂ ਲੈ ਕੇ ਬਣਾਉਣੀ ਆ ਤਾਂ ਸਵਾ ਦੋ ਮੀਟਰ ਕੱਪੜੇ ਦੇ ਵਿੱਚ, ਦੋ ਮੀਟਰ ਕੱਪੜੇ ਦੇ ਵਿੱਚ ਆਰਾਮ ਨਾਲ ਰੈਡੀ ਹੋ ਜਾਂਦੀ ਹੈ। ਜੇ ਨਾਰਮਲ ਲੈਂਥ ਆ ਛੱਤੀ ਸੈਂਤੀ ਇੰਚ, ਜੇ ਲੈਂਥ ਤੁਹਾਡੀ ਜ਼ਿਆਦਾ ਤਾਂ ਤੁਹਾਨੂੰ ਸਵਾ ਦੋ ਮੀਟਰ ਕੱਪੜਾ ਬਹੁਤ ਆ। ਹੁਣ ਆਪਾਂ ਇਹਦੀ ਕਟਿੰਗ ਸ਼ੁਰੂ ਕਰਦੇ ਹਾਂ। ਦੇਖੋ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਆਪਾਂ ਇਹ ਉੱਪਰੋਂ ਆਪਾਂ ਨੇ ਦੇਣੀ ਹੈ, ਇਹਦੀ ਪਲਾਜ਼ੋ ਵਾਲੀ ਲੁੱਕ ਦੇਣੀ ਆ, ਸਲਵਾਰ ਵਾਲੀ ਨਹੀਂ ਦੇਣੀ ਹੈਗੀ। ਸਲਵਾਰ ਵਾਲੀ ਮਤਲਬ ਕਿ ਬੈਲਟ ਨਹੀਂ ਲਗਾਉਣਾ ਆਪਾਂ ਇਹਦੇ ਉੱਪਰ। ਇਹਦੇ ਉੱਪਰ ਆਪਾਂ ਨੇ ਜਿਵੇਂ ਇਸ ਤਰ੍ਹਾਂ ਪਲਾਜ਼ੋ ਦੇ ਇਲਾਸਟਿਕ ਵਗੈਰਾ ਹੁੰਦਾਗਾ ਉਸ ਤਰੀਕੇ ਦੇ ਨਾਲ ਬਣਾਉਣਾ ਪਲਾ ਇਹ ਆਪਾਂ ਨੇ ਨੀਚੇ ਤੋਂ ਆਪਾਂ ਲੁੱਕ ਦੇਣੀ ਆ afganisalwar ਦੀ। ਹੁਣ ਆਪਾਂ ਸਭ ਤੋਂ ਪਹਿਲਾਂ ਦੇਖੋ ਇਸ ਤਰ੍ਹਾਂ ਕੱਪੜੇ ਨੂੰ ਫੋਲਡਿੰਗ ਕਰਾਂਗੇ ਡਬਲ ਕਰਕੇ, ਜਿਸ ਤਰ੍ਹਾਂ ਆਪਾਂ ਪਲਾਜ਼ੋ ਦੇ ਕੱਪੜੇ ਨੂੰ ਰੱਖਦੇ ਹੁੰਦੇ ਆ, ਤੁਸੀਂ ਇਸ ਤਰ੍ਹਾਂ ਇਹਨੂੰ ਡਬਲ ਕਰਨਾਗਾ। ਡਬਲ ਕਰਕੇ ਦੇਖੋ ਤੁਸੀਂ ਇਹਦੀ ਪਹਿਲਾਂ ਲੈਂਥ ਦੇਖੋਗੇ, ਆਪਣੇ ਕੋਲੇ ਲੈਂਥ ਹੈਗੀ ਹੈਗੀ ਟੋਟਲ ਪੈਂਤੀ ਇੰਚ, ਤੇ ਆਪਾਂ ਜਿਹੜੀ ਉਹਦੀ ਮੂਹਰੀ ਰੱਖਣੀ ਹੈਗੀ, ਮੂਹਰੀ ਰੱਖਾਂਗੇ ਆਪਾਂ ਸਾਢੇ ਛੇ ਇੰਚ, ਛੇ ਸਾਢੇ ਛੇ ਜਿੰਨੀ ਵੀ ਤੁਸੀਂ ਰੱਖਣੀ ਆ, ਆਪਾਂ ਨੇ ਇਹਦੀ ਮੂਹਰੀ ਰੱਖਣੀ ਆ ਸਾਢੇ ਛੇ ਇੰਚ। ਲੈਂਥ ਹੈਗੀ ਆਪਣੇ ਕੋਲੇ ਪੈਂਤੀ ਇੰਚ। ਉਹਦਾ ਥਾਈਜ਼ ਜਿਸ ਤਰ੍ਹਾਂ ਆਪਾਂ ਪਲਾਜ਼ੋ ਦਾ ਮਿਣਦੇ ਆ, ਦੇਖੋ ਉਹ ਆਪਾਂ ਨੂੰ ਉਹਨਾਂ ਦਾ ਰਾਊਂਡ ਦੇ ਵਿੱਚ ਪੱਚੀ ਆਉਂਦਾ। ਕਈ ਵਾਰ ਆਪਾਂ ਤੋਂ ਪੁੱਛ ਲੈਂਦੇ ਨੇ ਵੀ ਦੀਦੀ ਤੁਸੀਂ ਵੀ ਇਸ ਤਰ੍ਹਾਂ ਪੱਚੀ ਕਿਵੇਂ, ਇਹ ਤੁਸੀਂ ਦੇਖੋ ਨਾਰਮਲ ਲੂਜ਼ ਮਿਲਿਆ ਹੋਇਆ ਆਪਾਂ ਨੇ, ਜ਼ਿਆਦਾ ਟਾਈਟ ਨਹੀਂ ਮਿਲਿਆ ਹੈਗਾ, ਨਾਰਮਲ ਤਰੀਕੇ ਨਾਲ ਮਿਣਨਾ, ਕਿਉਂਕਿ ਆਪਾਂ ਨੇ ਉਸ ਹਿਸਾਬ ਦੇ ਨਾਲ ਨਹੀਂ ਰੱਖਣਾ। ਇਹ ਹਲਕਾ ਜਿਹਾ ਉੱਪਰੋਂ ਲੂਜ਼ ਤਾਂ ਹੋਊਗੀ ਹੋਊਗਾ, ਕਿਉਂਕਿ ਇਹਦੇ ਵਿੱਚ ਨੀਚੇ ਬਲ ਵਗੈਰਾ ਪੈਣਗੇ, ਪ੍ਰੋਪਰ ਪਲਾਜ਼ੋ ਵਾਲੀ ਲੁੱਕ ਨਹੀਂ ਆਉਂਦੀ ਉੱਪਰੋਂ। ਦੇਖਣ ਦੇ ਵਿੱਚ ਪਲਾਜ਼ੋ ਵਾਲੀ ਲੁੱਕ ਕੀ ਆਊਗੀ ਵੀ ਉੱਤੇ ਇਲਾਸਟਿਕ ਵਗੈਰਾ ਹੋਊਗਾ, ਕੋਈ ਬੈਲਟ ਵਗੈਰਾ ਨਹੀਂ ਹੋਣਾ, ਕੁਛ ਨਹੀਂ ਹੋਣਾ, ਰਾਊਂਡ ਫੁੱਲ ਇਲਾਸਟਿਕ ਹੋਊਗਾ। ਹੁਣ ਦੇਖੋ ਤੁਸੀਂ ਕਿਵੇਂ ਨਾਪਣਾ ਇਹਨੂੰ। ਸਭ ਤੋਂ ਪਹਿਲਾਂ ਆਪਾਂ ਨੀਚੇ ਤੋਂ ਇਹਨੂੰ ਸਾਫ਼ ਕਰਾਂਗੇ, ਜੋ ਵੀ ਵਧਮਾ ਘਟਮਾ ਕੱਪੜਾ ਹੁੰਦਾ ਦੇਖੋ ਉਹਨੂੰ ਆਪਾਂ ਨੇ ਫਿਨਿਸ਼ਿੰਗ ਦੇਣੀ ਆ, ਉਹ ਆਪਾਂ ਫਿਨਿਸ਼ਿੰਗ ਲੈਣੀ ਹੈਗੀ। ਪੱਟੀ ਦੇ ਨਾਲ ਦੇਖੋ ਸਿੱਧਾ ਨਿਸ਼ਾਨ ਲਗਾ ਲਓਗੇ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਨੀਚੇ ਤੋਂ ਸਾਫ਼ ਕਰ ਦਾਂਗੇ ਇੱਕਦਮ। ਹੁਣ ਦੇਖੋ ਜਦੋਂ ਤਾਂ ਆਪਾਂ ਪਲਾਜ਼ੋ ਦੀ ਕਟਿੰਗ ਕਰਦੇ ਹਾਂ ਤਾਂ ਆਪਾਂ ਸਾਈਡ ਤੋਂ ਦੇਖੋ ਕਾਫੀ ਡੇਢ ਦੋ ਇੰਚ ਛੱਡਦੇ ਹੁੰਦੇ ਆ, ਪਰ ਇਹ ਆਪਾਂ ਜ਼ਿਆਦਾ ਨਹੀਂ ਛੱਡਣਾ, ਸਿਰਫ ਹਾਫ ਇੰਚ ਕੀ ਹੀ ਲੈਣਾ ਸਾਈਡ ਤੋਂ। ਹੁਣ ਆਪਾਂ ਦੇਖੋ ਇਹਦੀ ਮੂਹਰੀ ਜੇ ਤੁਸੀਂ ਛੇ ਸਾਢੇ ਛੇ ਇੰਚ ਮੂਹਰੀ ਕਰ ਰਹੇ ਹੋ ਤਾਂ ਤੁਹਾਨੂੰ ਨੀਚੇ ਵਾਲਾ ਪੋਰਸ਼ਨ ਸਿਰਫ ਗਿਆਰਾਂ ਸਾਢੇ ਗਿਆਰਾਂ ਹੀ ਲਿਓ, ਜ਼ਿਆਦਾ ਨਹੀਂ ਲੈਣਾ ਹੈਗਾ, ਕਿਉਂਕਿ ਫਿਰ ਬਹੁਤ ਜ਼ਿਆਦਾ ਇਕੱਠੇ ਹੋਣਗੇ। ਤੁਸੀਂ ਨਾਰਮਲ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਐਨੇ ਐਨੇ ਡਿਸਟੈਂਸ ਦੇ ਨਾਲ ਬਲ ਪਾਓਗੇ, ਇਹਦੇ ਵਿੱਚ ਸਿਰਫ ਗਿਆਰਾਂ ਸਾਢੇ ਗਿਆਰਾਂ ਇੰਚ ਲੈਣਾਗਾ ਆਹ ਵਾਲੀ ਚੀਜ਼। ਹੁਣ ਦੇਖੋ ਤੁਸੀਂ ਪਹਿਲੀ ਮੰਨ ਕੇ ਚੱਲਣਾਗਾ, ਜੇ ਆਪਣੇ ਪਲਾਜ਼ੋ ਦੀ ਲੈਂਥ ਪੈਂਤੀ ਇੰਚ ਦਿੱਤੀ ਹੋਈ ਆ ਤਾਂ ਤੁਸੀਂ ਜਿੰਨੀ ਉਹਦੇ ਵਿੱਚ ਨੀਚੇ ਬੁਕਰਮ ਪਾਓਗੇ ਉਨੀ ਉਹਦੇ ਵਿੱਚੋਂ ਘਟਾ ਦੇਣੀ ਆ। ਜੇ ਕਈ ਵਾਰ ਆਪਾਂ ਨੂੰ ਇਹ ਆਈਡੀਆ ਨਹੀਂ ਵੀ ਆਉਂਦਾ ਤਾਂ ਤੁਸੀਂ ਨੇ ਕੀ ਕਰਨਾਗਾ, ਇੱਥੋਂ ਚੱਲੋਗੇ, ਇਹਦੇ ਵਿੱਚ ਜਿੰਨਾ ਤੁਸੀਂ ਨੇ ਲਾਸਟ ਬੁਕਰਮ ਐਡ ਕਰਨੀ ਆ, ਮੰਨ ਲਓ ਦੋ ਇੰਚ ਕਰਨੀ ਆ, ਤਿੰਨ ਇੰਚ ਕਰਨੀ ਆ, ਕਿੰਨੀ ਵੀ ਕਰਨੀ ਆ, ਤਾਂ ਤੁਸੀਂ ਇੱਥੋਂ ਇਸ ਤਰ੍ਹਾਂ ਨਿਸ਼ਾਨ ਲਗਾ ਲਓਗੇ। ਇਹਦਾ ਵੀ ਤੁਹਾਨੂੰ ਲਗਾਉਣਾ ਪਊਗਾ ਜਿੰਨਾ ਬਲ ਪਾਉਣ ਵੇਲੇ ਤੁਸੀਂ ਉਹਦੇ ਵਿੱਚ ਦਿਓਗੇ। ਤਾਂ ਦੇਖੋ, ਜੇ ਮੈਂ ਨੀਚੇ ਤੋਂ ਦੋ ਇੰਚ ਦੀ ਪੱਟੀ ਬਣਾਉਂਗੀ ਤਾਂ ਮੈਂ ਇਸ ਤਰੀਕੇ ਦੇ ਨਾਲ ਦੇਖੋ ਦੋ ਇੰਚ ਇੱਥੇ ਨਿਸ਼ਾਨ ਲਗਾ ਲੂੰਗੀ। ਬਹੁਤ ਹੀ ਸੌਖੇ ਤਰੀਕੇ ਨਾਲ ਦੱਸੂ, ਕੋਈ ਉਲਝਣ ਵਾਲੀ ਚੀਜ਼ ਨਹੀਂ ਹੈਗੀ। ਦੇਖੋ, ਜਿੰਨੀ ਤੁਸੀਂ ਨੀਚੇ ਤੋਂ ਪੱਟੀ ਰੈਡੀ ਕਰਨੀ ਆ ਓਨਾ ਤੁਸੀਂ ਬਾਹਰ ਕੱਢੋ। ਜਿਵੇਂ ਆਪਾਂ ਇਹਦੇ ਵਿੱਚ ਡੇਢ ਇੰਚ ਪੱਟੀ ਪਾਉਣੀ ਆ ਤਾਂ ਮੈਂ ਇਸ ਤਰੀਕੇ ਨਾਲ ਦੇਖੋ ਡੇਢ ਇੰਚ ਰੱਖੂੰਗੀ। ਹੁਣ ਆਪਣੇ ਲੈਂਥ ਰੱਖਣੀ ਆ ਦੇਖੋ ਇਹਦੀ ਪੈਂਤੀ ਇੰਚ, ਤਾਂ ਆਪਾਂ ਦੋ ਇੰਚ ਇਹਦੇ ਵਿੱਚ ਐਡ ਕਰ ਦਾਂਗੇ। ਉਹ ਕਾਹਦਾ ਕਰਾਂਗੇ ਆਪਾਂ? ਰਾਉਂਡ ਲਾਸਟਿਕ ਦਾ, ਜਿੰਨਾ ਲਾਸਟਿਕ ਫੋਲਡ ਵੇਲੇ ਆਊਗਾ। ਐਨੀ ਆਪਣੀ ਪੈਂਤੀ ਲੈਂਥ ਤੇ ਰੈਡੀ ਹੈਗੀ, ਦੋ ਇੰਚ ਆਪਾਂ ਐਕਸਟਰਾ ਲਵਾਂਗੇ, ਸੈਂਤੀ ਇੰਚ। ਹੁਣ ਤੁਸੀਂ ਇਹਨੂੰ ਮਿਣ ਕੇ ਦੇਖੋ, ਦੇਖੋ ਤੁਹਾਡਾ ਕਿੰਨਾ ਆਊਗਾ। ਇਹ ਸਾਰਾ ਟੋਟਲ ਆਪਣਾ ਛੱਤੀ ਇੰਚ ਬਣ ਰਿਹਾ। ਇਹਦੇ ਵਿੱਚ ਹੀ ਆਪਾਂ ਨੇ ਫੋਲਡਿੰਗ ਦੇਣੀ ਆ। ਟੋਟਲ ਆਪਣਾ ਕੀ ਆ, ਪੈਂਤੀ ਇੰਚ ਰੈਡੀ ਆ। ਕਈ ਵਾਰ ਆਪਾਂ ਨੂੰ ਪਤਾ ਨਹੀਂ ਚੱਲਦਾ ਹੈਗਾ ਵੀ ਆਪਣੇ ਤੋਂ ਲੈਂਥ ਜ਼ਿਆਦਾ ਨਾ ਰਹਿ ਜੇ ਜਾਂ ਕਈ ਵਾਰ ਘਟ ਨਾ ਜਾਵੇ। ਤੁਸੀਂ ਜਿੰਨੀ ਨੀਚੇ ਤੋਂ ਪੱਟੀ ਬਣਾਉਣੀ ਆ ਓਨੀ ਨੂੰ ਮਾਰਜਨ ਸਮੇਤ ਇਸ ਤਰ੍ਹਾਂ ਰੱਖੋ। ਡੇਢ ਲੈਣਾ ਫਿਰ ਵੀ ਇਹਦੇ ਉੱਪਰ ਚੜਾ ਕਰਕੇ ਲਓ, ਦੋ ਲੈਣਾ ਫਿਰ ਵੀ ਇਹਦੇ ਉੱਪਰ ਚੜਾ ਕਰਕੇ ਲਓ। ਹੁਣ ਆਪਾਂ ਇਹਦੇ ਡੇਢ ਇੰਚ ਦੀ ਪੱਟੀ ਨੀਚੇ ਬਣਾਉਣੀ ਆ ਤਾਂ ਡੇਢ ਇੰਚ ਇਸ ਤਰ੍ਹਾਂ ਲਓਗੇ ਤੁਸੀਂ। ਉੱਪਰ ਜਿੰਨੀ ਤੁਹਾਡੀ ਲੈਂਥ ਹੋਊਗੀ ਉਹਦੇ ਵਿੱਚ ਦੋ ਇੰਚ ਪਲੱਸ ਕਰ ਦੋਗੇ। ਹੁਣ ਮੈਂ ਸੈਂਤੀ ਇੰਚ ਤੇ ਨਿਸ਼ਾਨ ਲਗਾ ਲਿਆ, ਦੇਖੋ ਇੱਥੋਂ ਆਪਾਂ ਸਿੱਧਾ ਨਿਸ਼ਾਨ ਲਗਾਵਾਂਗੇ। ਹੁਣ ਆਪਾਂ ਨੇ ਲਾਉਣਾ ਨੀਚੇ ਨੂੰ ਆਸਨ ਦਾ ਨਿਸ਼ਾਨ। ਆਸਨ ਦਾ ਨਿਸ਼ਾਨ ਦੇਖੋ ਆਪਾਂ ਤੇਰਾਂ ਵੀ ਲਾਉਣੇ ਹੁੰਦੇ ਆ, ਸਾਢੇ ਤੇਰਾਂ ਵੀ ਲਾਉਣੇ ਹੁੰਦੇ ਆ। ਉਹ ਕੀ ਕਰਨਾ, ਜਿਹੜੀ ਜ਼ਿਆਦਾ ਹੈਲਦੀ ਨਾਪ ਹੋਵੇ, ਤੁਸੀਂ ਝੋਲੀ ਕਈ ਵਾਰੀ ਜ਼ਿਆਦਾ ਉੱਪਰ ਬੰਨ੍ਹਦੇ ਨੇ, ਮੰਨ ਲਓ ਪੇਟ ਤੇ ਬੰਨ੍ਹਦੇ ਨੇ ਤਾਂ ਸਾਢੇ ਤੇਰਾਂ ਇੰਚ ਕਰ ਲਿਓ। ਆਮ ਨਾਰਮਲ ਆਪਾਂ ਨੂੰ ਤੇਰਾਂ ਇੰਚ ਬਹੁਤ ਆ। ਤਾਂ ਇੱਥੋਂ ਆਪਾਂ ਸਿੱਧਾ ਨਿਸ਼ਾਨ ਲਗਾਵਾਂਗੇ। ਦੇਖੋ, ਹੁਣ ਆਪਾਂ ਨੇ ਹਾਫ ਇੰਚ ਸਾਈਡ ਤੋਂ ਇਹ ਲੈਣੀ ਲੈਣੇ ਹੁੰਦੇ ਆ, ਕਿਉਂਕਿ ਕੰਨੀ ਵਗੈਰਾ ਹੁੰਦੀ ਆ ਜਾਂ ਕੁਝ ਵੀ ਮੰਨ ਲਓ ਬਾਹਰ ਨੁੱਕਰ ਵਗੈਰਾ ਨਾ ਬਣੇ ਪਲਾਜ਼ੋ ਦੀ। ਜਿਵੇਂ ਇਹਨਾਂ ਦਾ ਪੱਚੀ ਇੰਚ ਟੋਟਲ ਪੱਟ ਦੇ ਵਿੱਚੋਂ ਸੀ, ਤਾਂ ਆਪਾਂ ਇਹਦੇ ਵਿੱਚ ਦੋ ਇੰਚ ਐਡ ਕਰਾਂਗੇ, ਸਤਾਈ ਇੰਚ ਬਣ ਜਾਊਗਾ। ਤਾਂ ਸਾਢੇ ਤੇਰਾਂ ਥਾਈਜ਼ ਬਣ ਰਿਹਾ। ਇਹ ਤਾਂ ਬਣ ਗਿਆ ਆਪਣਾ ਪਲਾਜ਼ੋ ਦਾ, ਪਰ ਇਹਨੂੰ ਆਪਾਂ ਲੂਜ਼ ਰੱਖਣਾਗਾ, ਹਾਫ ਇੰਚ ਵੱਧ ਲੈ ਲਓ, ਤਾਂ ਆਪਾਂ ਚੌਦਾਂ ਇੰਚ ਲਵਾਂਗੇ। ਦੂਜੀ ਇੱਕ ਇਹਦੇ ਵਿੱਚ ਮੇਨ ਚੀਜ਼ ਕੀ ਹੋਊਗੀ, ਦੇਖੋ ਜਿੰਨਾ ਤੁਸੀਂ ਨੇ ਇੱਥੋਂ ਲੈਤਾ ਹੋਇਆ, ਮੰਨ ਲਓ ਆਪਾਂ ਨੇ ਆਹ ਚੀਜ਼ ਕਿੰਨੀ ਬਣ ਰਹੀ ਹੈ, ਆਪਾਂ ਨੇ ਗਿਆਰਾਂ ਸਾਢੇ ਗਿਆਰਾਂ ਲੈਤੀ ਆ। ਇਸ ਤਰ੍ਹਾਂ ਬਿਲਕੁਲ ਨਾ ਬਰਾਬਰ ਨਹੀਂ ਹੋਣੀ ਚਾਹੀਦੀ। ਕਈ ਵਾਰ ਮੰਨ ਲਓ ਤੁਸੀਂ ਪਤਲੇ ਨਾਪ ਦੇ ਵਿੱਚ ਬਣਾ ਰਹੇ ਹੋਗੇ, ਜਿਵੇਂ ਮੰਨ ਲਓ ਥਾਈਜ਼ ਦੇ ਵਿੱਚੋਂ ਵੀਹ ਆ, ਇੱਕੀ ਆ ਕਿਸੇ ਪਤਲੀ ਲੜਕੀ ਦਾ ਜਾਂ ਕਿਵੇਂ ਵੀ ਆ, ਮੰਨ ਲਓ ਉਹਦਾ ਥਾਈਜ਼ ਘੱਟ ਬਣੂਗਾ ਜਦੋਂ ਆਪਾਂ ਰਾਉਂਡ ਲਵਾਂਗੇ। ਫਿਰ ਵੀ ਤੁਸੀਂ ਆਹ ਚੀਜ਼ ਤੋਂ ਚਾਹੇ ਤਾਂ ਇਹਦੇ ਇੰਚ ਵੱਧ ਲੈ ਲਓ, ਚਾਹੇ ਡੇਢ ਇੰਚ ਵੱਧ ਲਓ, ਵੀ ਆਪਣੀ ਜਿਹੜੀ ਸ਼ੇਪ ਕਟਾਈ ਦੀ ਪਾਉਣੀ ਆ ਉਹ ਆਪਣੀ ਇਧਰੋਂ ਇੱਧਰ ਨੂੰ ਨਹੀਂ ਆਉਣੀ ਚਾਹੀਦੀ, ਇਧਰੋਂ ਇੱਧਰ ਨੂੰ ਜਾਣੀ ਚਾਹੀਦੀ ਆ, ਕਿਉਂਕਿ ਆਪਣੀ ਜਿਹੜੀ ਆਹ ਵਾਲੀ ਸਿਲਾਈ ਆ ਇਹ ਵਧਣੀ ਚਾਹੀਦੀ ਆ, ਇਹ ਚੀਜ਼ ਆਪਣੀ ਘਟੇ ਨਾ।
ਤਾਂ ਆਪਾਂ ਹੁਣ ਕਿੰਨਾ ਲਵਾਂਗੇ ਇਹਦਾ? ਥਾਈ ਦੇ ਵਿੱਚੋਂ ਚੌਦਾਂ ਇੰਚ ਲਵਾਂਗੇ। ਇੱਥੋਂ ਦੇਖੋ, ਹੁਣ ਸਾਰਾ ਆਪਾਂ ਮਿਣ ਕੇ ਦੇਖਣਾ ਵੀ ਆਪਣਾ ਉਹਦੇ ਨਾਲੋਂ ਕਿੰਨਾ ਇੰਚ ਵੱਧ ਰਿਹਾ ਹੈਗਾ। ਪੌਣੇ ਪੰਦਰਾਂ ਇੰਚ ਇਧਰੋਂ ਬਣ ਰਿਹਾ ਆਪਣਾ, ਢਾਈ ਤਿੰਨ ਇੰਚ ਇਹ ਮੂਹਰੀ ਨਾਲੋਂ ਉੱਪਰ ਵਾਲਾ ਹਿੱਸਾ ਵੱਧ ਰਿਹਾ। ਇਹ ਮੇਨ ਚੀਜ਼ ਆ ਦੇਖੋ ਦੱਸਣ ਵਾਲੀ। ਕਈ ਵਾਰ ਵੀ ਜਿਵੇਂ ਮੈਂ ਬਾਰ-ਬਾਰ ਫੇਰ ਦੱਸ ਰਹੀ ਆ ਵੀ ਆਪਣੀ ਆਹ ਚੀਜ਼ ਤੋਂ ਆਹ ਚੀਜ਼ ਘਟਣੀ ਨਹੀਂ ਚਾਹੀਦੀ। ਕਈ ਵਾਰ ਜੇ ਆਪਾਂ ਪਤਲੇ ਨਾਪ ਦੇ ਵਿੱਚ ਬਣਾ ਰਹੇ ਹਾਂ, ਕਿਉਂਕਿ ਮੂਹਰੀ ਦਾ ਆਪਾਂ ਛੇ ਬਣਾ ਲਾਂਗੇ, ਸਾਢੇ ਪੰਜ ਬਣਾ ਲਾਂਗੇ, ਉਸ ਹਿਸਾਬ ਨਾਲ ਤੁਸੀਂ ਦਸ ਕਰ ਲਓਗੇ, ਸਾਢੇ ਨੌ ਰੱਖ ਲਓਗੇ ਆਹ ਚੀਜ਼ ਬਲ ਪਾਉਣ ਵਾਸਤੇ। ਤਾਂ ਆਹ ਚੀਜ਼ ਤੁਸੀਂ ਇਹਦੇ ਤੋਂ ਵੱਧ ਲੈਣੀ ਆ। ਹੁਣ ਆਪਾਂ ਦੇਖੋ ਉਹੀ ਡੇਢ ਪੌਣੇ ਦੋ ਇੰਚ ਦੀ ਗਲਾਈ ਦੇਣੀ। ਤੁਸੀਂ ਡੇਢ ਦੀ ਵੀ ਪਾ ਸਕਦੇ ਹੋ, ਪੌਣੇ ਦੋ ਦੀ ਵੀ ਪਾ ਸਕਦੇ ਹੋਗੇ, ਇਹਦੇ ਨਾਲ ਕੋਈ ਚੱਕਰ ਨਹੀਂ ਪੈਂਦਾ। ਹੁਣ ਆਪਾਂ ਦੇਖੋ ਇੱਥੋਂ ਸਿੱਧਾ ਨਿਸ਼ਾਨ ਲਗਾਵਾਂਗੇ। ਆਪਾਂ ਨੇ ਆਹ ਇੱਕ ਇੰਚ ਦੀ ਇੱਥੋਂ ਢਾਲ ਦੇਣੀ ਦੇਣੀ ਹੈ। ਇਹ ਢਾਲ ਤੁਸੀਂ ਇਹਦਾ ਸੈਂਟਰ ਕਰਕੇ ਵੀ ਦੇ ਸਕਦੇ ਹੋ। ਹਲਕਾ ਜਿਹਾ ਅੱਧਾ ਇੰਚ ਇੰਚ ਇੱਧਰ ਉੱਧਰ ਹੋ ਜੂ, ਕੋਈ ਦਿੱਕਤ ਨਹੀਂ ਆਉਂਦੀ ਇਹਦੇ ਵਿੱਚ। ਇੱਥੋਂ ਤੁਸੀਂ ਇਹਦੀ ਇਸ ਤਰੀਕੇ ਨਾਲ ਗਲਾਈ ਦਿਓਗੇ। ਹੁਣ ਦੇਖੋ ਆਪਾਂ ਫੱਟੀ ਦੀ ਸ਼ੇਪ ਦੇਣੀ ਆ, ਇਸੇ ਤਰੀਕੇ ਨਾਲ ਇਸ ਸਾਈਡ ਤੋਂ ਦੇਣੀ ਆ। ਆਹ ਚੀਜ਼ ਆਊਗੀ ਦੇਖੋ। ਹੁਣ ਆਪਾਂ ਇਹਦੀ ਕਟਿੰਗ ਕਰਦੇ ਆਂ। ਇਸੇ ਤਰੀਕੇ ਨਾਲ ਇਧਰਲੀ ਸਾਈਡ ਵੱਲ ਜਾਵਾਂਗੇ। ਹੁਣ ਆਪਾਂ ਇਹਦੀ ਕਰਾਂਗੇ ਬੈਕ ਸਾਈਡ ਦੀ ਕਟਿੰਗ, ਬੈਕ ਪੱਲੇ ਦੀ। ਇਸੇ ਤਰ੍ਹਾਂ ਆਪਾਂ ਇਹਨੂੰ ਵੀ ਡਬਲ ਰੱਖਣਾਗਾ। ਇਹ ਪੱਲੇ ਨੂੰ ਆਪਾਂ ਜਿਹੜੇ ਛੋਟੇ ਪੱਲੇ ਕੱਟੇ ਨੇ, ਉਹਨਾਂ ਦੀ ਫਰੰਟ ਵਾਲੇ ਪੱਲੇ ਕੱਟੇ ਨੇ, ਇਹਨੂੰ ਆਪਾਂ ਇਹਦੇ ਉੱਪਰ ਹੀ ਇਸ ਤਰੀਕੇ ਨਾਲ ਰੱਖਾਂਗੇ। ਆਪਾਂ ਇਹਨੂੰ ਨੀਚੇ ਤੋਂ ਵੀ ਉਸੇ ਤਰ੍ਹਾਂ ਹੀ ਫਿਨਿਸ਼ਿੰਗ ਦੇਣੀ ਆ ਕੱਟਣ ਵੇਲੇ, ਜਿਸ ਤਰ੍ਹਾਂ ਆਪਾਂ ਪਹਿਲੇ ਫਰੰਟ ਨੂੰ ਦਿੱਤੀ ਆ। ਆਹ ਸਾਈਡ ਆਪਾਂ ਇਹਦੇ ਬਿਲਕੁਲ ਬਰਾਬਰ ਬਰਾਬਰ ਇਸੇ ਤਰੀਕੇ ਨਾਲ ਇਹਦੀ ਕਟਿੰਗ ਕਰਾਂਗੇ। ਹੁਣ ਦੇਖੋ ਆਪਾਂ ਨੇ ਆਹ ਚੀਜ਼ ਦੀ ਢਾਲ ਦੇਣੀ ਆ। ਇਹ ਤੁਸੀਂ ਕਿੰਨਾ ਲਓਗੇ? ਢਾਈ ਦਾ, ਤਿੰਨ ਦਾ, ਕਿੰਨਾ ਕੁ ਨਾਪ ਹੈਵੀ ਆ ਤੁਸੀਂ ਉਸ ਤਰੀਕੇ ਦੇ ਨਾਲ ਦਿਓਗੇ। ਜਿਵੇਂ ਨਾਰਮਲ ਨਾਪ ਆ ਇਹ ਆਪਣੇ ਕੋਲੇ, ਤਾਂ ਮੈਂ ਜਿਹੜੀ ਬੈਕ ਇਹਦੀ ਵੱਧ ਪਾਉਂਗੀ ਉਹ ਸਿਰਫ ਢਾਈ ਇੰਚ ਦੀ ਹੀ ਪਾਉਂਗੀ। ਇੱਥੋਂ ਆਪਾਂ ਗਲਾਈ ਦੇ ਵਿੱਚ ਸ਼ੇਪ ਪਾਵਾਂਗੇ। ਜਿਹੜੀ ਤੁਸੀਂ ਨੇ ਆਹ ਵਾਲੀ ਦੇਣੀ ਆ, ਇਹ ਇੱਕ ਇੰਚ ਦੀ ਦਿਓਗੇ।
ਆਹ ਵਾਲੀ ਸ਼ੇਪ ਆ ਜਿਹੜੀ। ਹੁਣ ਜਦੋਂ ਆਪਾਂ ਬੈਕ ਪੱਲੇ ਤੇ ਨਿਸ਼ਾਨ ਲਗਾਉਣਾ, ਫਰੰਟ ਨਾਲੋਂ ਆਪਾਂ ਦੋ ਸੂਤ ਨੀਚੇ ਨੂੰ ਨਿਸ਼ਾਨ ਲਗਾਉਣੇ ਹੁੰਦੇ ਆ। ਇਹ ਕਈ ਵਾਰ ਸਾਨੂੰ ਪੁੱਛਦੇ, ਦੀਦੀ ਤੁਸੀਂ ਦੋ ਸੂਤ ਨੀਚੇ ਨੂੰ ਕਿਉਂ ਲਗਾਉਂਦੇ ਹੋ? ਇਹਦੇ ਨਾਲ ਨਾਲ ਤਾਂ ਆਪਣੀ ਜਦੋਂ ਆਹ ਸਿਲਾਈ ਪਾਉਣੇ ਆ, ਇਹਦੇ ਵਿੱਚ ਆਪਣੀ ਜਿਹੜੀ ਬੈਕ ਵਾਲੀ ਚੀਜ਼ ਹੁੰਦੀ ਆ, ਇਹ ਵੱਧਦੀ ਨਹੀਂ ਬਿਲਕੁਲ ਵੀ। ਜੋ ਸਿਉਣ ਪਾਉਣ ਵੇਲੇ ਬਿਲਕੁਲ ਸਹੀ ਬਰਾਬਰ ਆਊਗੀ ਤੇ ਆਪਣੀ ਆਹ ਸਿਉਣ ਦੀ ਖਿੱਚ ਵੀ ਨਹੀਂ ਪੈਂਦੀ। ਬਿਲਕੁਲ ਨਾਰਮਲ ਤਰੀਕੇ ਦੇ ਨਾਲ ਬਿਲਕੁਲ ਪੂਰੀ ਸਾਫ਼ ਸੁਥਰੀ ਸਿਉਣ ਪਊਗੀ, ਕੋਈ ਵੀ ਵੱਧ ਘੱਟ ਨਹੀਂ ਹੋਣੀ। ਆਪਾਂ ਨੂੰ ਬਾਅਦ ਦੇ ਵਿੱਚ ਇਹਦੀ ਕੋਈ ਕਟਾਣੀ ਕਟਾਈ ਵਗੈਰਾ ਪਾਉਣੀ ਨਹੀਂ ਪੈਂਦੀ ਜੇ ਤੁਸੀਂ ਦੋ ਸੂਤ ਨੀਚੇ ਨੂੰ ਦੇ ਕੇ ਪਾਓਗੇ। ਹੁਣ ਆਪਾਂ ਦੋ ਢਾਈ ਇੰਚ ਦੀ ਕਿੰਨੀ ਲੂਜ਼ਿੰਗ ਪਾਉਣੀ ਆ? ਜ਼ਿਆਦਾ ਨਾਪ ਹੈਵੀ ਆ ਤਾਂ ਤੁਸੀਂ ਢਾਈ ਇੰਚ ਦੀ ਲੂਜ਼ਿੰਗ ਪਾ ਸਕਦੇ ਹੋ, ਆਮ ਨਾਰਮਲ ਦੋ ਇੰਚ ਦੀ ਲੂਜ਼ਿੰਗ ਪਾਵਾਂਗੇ ਆਪਾਂ। ਇੱਥੋਂ ਇਹਦੀ ਗਲਾਈ ਇਸ ਤਰੀਕੇ ਨਾਲ ਦੇ ਦਾਂਗੇ, ਕਿਉਂਕਿ ਆਹ ਸ਼ੇਪ ਦੇਖੋ ਆਪਣੀ ਘੱਟ ਹੁੰਦੀ ਆ, ਆਪਾਂ ਨੇ ਦੋ ਇੰਚ ਦੀ ਲੂਜ਼ਿੰਗ ਪਾਈ ਹੁੰਦੀ ਆ, ਇੱਥੋਂ ਗਲਾਈ ਆਪਣੀ ਵੱਧ ਜਾਂਦੀ ਆ, ਉਧਰੋਂ ਆਹ ਸਿਉਣ ਵੀ ਵੱਧ ਜਾਂਦੀ ਆ ਉਸੇ ਤਰੀਕੇ ਨਾਲ। ਤਾਂ ਕਰਕੇ ਆਪਾਂ ਨੂੰ ਆਹ ਦੋ ਸੂਤ ਘੱਟ ਲੈਣਾ ਚਾਹੀਦਾ, ਕਿਉਂਕਿ ਆਪਾਂ ਨੂੰ ਕਿਉਂਕਿ ਬਾਅਦ ਚ ਕਟਾਈ ਨਾ ਪਾਉਣੀ ਪਵੇ। ਤਾਂ ਇਸ ਤਰੀਕੇ ਨਾਲ ਇਹਦਾ ਆਪਾਂ ਨਿਸ਼ਾਨ ਲਗਾ ਲਾਂਗੇ। ਹੁਣ ਆਪਾਂ ਇਧਰੋਂ ਗਲਾਈ ਦੇਵਾਂਗੇ। ਇਹਦੇ ਆਪਾਂ ਸਾਈਡ ਤੇ ਪਾਕਟ ਵੀ ਲਗਾਉਣੀ ਆ। ਦੇਖੋ, ਹੁਣ ਆਪਾਂ ਪਾਕਟ ਦੀ ਕਟਾਈ ਕਰਾਂਗੇ। ਨੀਚੇ ਤੋਂ ਆਪਾਂ ਨੇ ਇਸ ਤਰ੍ਹਾਂ ਗੋਲ ਦੇ ਵਿੱਚ ਹੀ ਸ਼ੇਪ ਦੇਣੀ ਆ। ਪਾਕਟ ਦੀ ਲੈਂਥ ਆਪਾਂ ਤੇਰਾਂ ਸਾਢੇ ਤੇਰਾਂ ਦੇ ਵਿੱਚ ਲਵਾਂਗੇ। ਦੇਖੋ, ਇਦੋਂ ਜ਼ਿਆਦਾ ਲੰਬੀ ਲਵਾਂਗੇ ਤਾਂ ਆਪਾਂ ਨੀਚੇ ਤੱਕ ਵੱਜੂਗੀ। ਦੇਖੋ, ਜਦੋਂ ਵੀ ਕੋਈ ਆਪਾਂ ਮੋਬਾਈਲ ਵਗੈਰਾ ਜਾਂ ਕੁਝ ਵੀ ਪਾਉਣੇ ਆਗੇ, ਨਾਰਮਲ ਬਸ ਬਾਰਾਂ ਤੇਰਾਂ ਦੇ ਵਿੱਚ ਹੀ ਲੈਣੀ ਹੈ ਤੁਸੀਂ ਨੇ ਪਾਕਟ ਦੀ ਲੰਬਾਈ। ਜਿਹੜੀ ਜਿਹੜੀ ਦੇਖੋ ਚੌੜਾਈ ਹੋਊਗੀ, ਉਹ ਤੁਸੀਂ ਸਾਢੇ ਛੇ ਇੰਚ ਦੇ ਵਿੱਚ ਹੀ ਲਾਉਂਗੇ। ਜ਼ਿਆਦਾ ਚੌੜਾਈ ਦੇ ਵਿੱਚ ਪਾਕਟ ਅੱਛੀ ਨਹੀਂ ਲੱਗਦੀ। ਨਾਰਮਲ ਦੇਖੋ ਇਹਦਾ ਆਹੀ ਸਾਈਜ਼ ਹੋਣਾ ਚਾਹੀਦਾ, ਤੇਰਾਂ ਤੇ ਸਾਢੇ ਛੇ। ਇਹ ਸੀ ਆਪਣੀ ਹਾਂਜੀ ਇਹ ਸੀ ਆਪਣੀ afganisalwar ਦੀ ਕਟਿੰਗ। ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਦੂਸਰਾ ਨੰਬਰ ਕੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਪੁੱਛਦੇ ਨੇ, ਅਲੱਗ-ਅਲੱਗ ਪੁੱਛਦੇ ਨੇ। ਦੇਖੋ, ਕਿਸੇ ਨੂੰ ਕਿਸ ਚੀਜ਼ ਦਾ ਨਹੀਂ ਪਤਾ ਲੱਗਦਾ, ਕਿਸੇ ਨੂੰ ਕਿਸ ਚੀਜ਼ ਦਾ ਨਹੀਂ ਪਤਾ ਲੱਗਦਾ। ਸਾਰਿਆਂ ਦੀ ਦੇਖੋ ਇੱਕੋ ਵੀਡੀਓ ਤਾਂ ਆਪਾਂ ਇੱਕ ਦਿਨ 'ਚ ਬਣਾ ਨਹੀਂ ਸਕਦੇ। ਤੁਸੀਂ ਸਾਡੀਆਂ ਸਾਰੀਆਂ ਵੀਡੀਓ ਨੂੰ ਦੇਖਿਆ ਕਰੋ। ਫਿਲਹਾਲ ਤਾਂ ਸਾਡੀਆਂ ਵੀਡੀਓ ਪਈਆਂ ਹੋਈਆਂ ਨੇ, ਅਸੀਂ ਹੋਰ ਵੀ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਚੀਜ਼ ਦਾ ਨਹੀਂ ਵੀ ਪਤਾ ਚੱਲਦਾ, ਉਹਦੀ ਅਸੀਂ ਵੀਡੀਓ ਜ਼ਰੂਰ ਬਣਾਉਣੇ ਆ। ਕਈ ਵਾਰ ਟਾਈਮ ਨਹੀਂ ਵੀ ਲੱਗਦਾ ਹੈਗਾ, ਦਿਨ ਵੀ ਪੈ ਜਾਂਦੇ ਆ ਵਿੱਚ, ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਿਆ ਕਰਾਂਗੇ। ਜੇ ਕਿਸੇ ਵੀ ਚੀਜ਼ ਦਾ ਨਹੀਂ ਪਤਾ ਲੱਗਦਾ, ਸਾਨੂੰ ਜ਼ਰੂਰ ਪੁੱਛਿਆ ਕਰੋ ਤੇ ਸਾਡੀਆਂ ਪਿਛਲੀਆਂ ਵੀਡੀਓ ਵੀ ਕੱਢ ਕੇ ਦੇਖਿਆ ਕਰੋ, ਉਹਨਾਂ ਦੇ ਵਿੱਚ ਅਸੀਂ ਦਿੱਤਾ ਹੁੰਦਾ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਸਮਝਾਇਆ ਹੁੰਦਾਗਾ। ਤੁਸੀਂ ਉਹਨਾਂ ਵਿੱਚ ਵੀ ਪਤਾ ਕਰ ਸਕਦੇ ਹੋ, ਕਿਉਂਕਿ ਫੋਨ ਤੇ ਇੰਨਾ ਕੁਝ ਆਪਾਂ ਤੋਂ ਨਹੀਂ ਵੀ ਦੱਸਿਆ ਜਾਂਦਾ।
ਹਾਂਜੀ, ਮੇਰੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਮੈਂ ਸੌਖੇ ਤਰੀਕੇ ਦੇ ਨਾਲ ਦੱਸਾਂ ਜਿਹਦੇ ਨਾਲ ਤੁਹਾਨੂੰ ਜਲਦੀ ਸਮਝ ਆਵੇ। ਤੇ ਮੈਂ ਉਹਦੇ ਵਿੱਚ ਕੋਈ ਵੀ ਦੇਖੋ, ਕੋਈ ਜ਼ਿਆਦਾਤਰ ਲੇਡੀਜ਼ ਕੀ ਹੁੰਦੀਆਂ ਨੇ, ਪੂਰੀ ਵੀਡੀਓ ਦੇ ਵਿੱਚ ਨਹੀਂ ਦੱਸਦੀਆਂ, ਕੁਝ ਲੁਕੋ ਰੱਖ ਲੈਂਦੀਆਂ ਨੇ ਵੀ ਆਪਾਂ ਪੂਰੇ ਮੀਨਰ ਨਹੀਂ ਦੱਸਣੇ ਹੈਗੇ। ਪਰ ਮੇਰੀ ਇਹੀ ਕੋਸ਼ਿਸ਼ ਰਹਿੰਦੀ ਆ ਵੀ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਸੌਖੇ ਤਰੀਕੇ ਦੇ ਨਾਲ ਦੱਸਾਂ, ਜਿਸ ਤਰ੍ਹਾਂ ਮੈਂ ਆਮ ਸੂਟਾਂ ਦੀ ਕਟਾਈ ਕਰਦੀ ਆ ਉਸੇ ਤਰੀਕੇ ਦੇ ਨਾਲ ਤੁਹਾਨੂੰ ਵੀਡੀਓ ਰਾਹੀਂ ਦੱਸਦੀ ਆ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਤੁਹਾਨੂੰ ਵਧੀਆ ਲੱਗੂਗੀ ਵੀਡੀਓ। ਦੇਖੋ, ਉਹਦੇ ਵਿੱਚ ਤੁਹਾਨੂੰ ਕਟਿੰਗ ਬਾਰੇ ਵੀ ਪੂਰਾ ਪਤਾ ਚੱਲੂਗਾ ਤੇ ਆਸਾਨ ਤਰੀਕੇ ਨਾਲ ਤੁਸੀਂ ਆਪਦੀ ਸੂਟਾਂ ਦੀ ਕਟਾਈ ਕੱਟ ਸਕਦੇ ਹੋ।